ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ DainikSavera TV। Jaito police ਵੱਲੋਂ ਲੱਖ ਉਪਰਾਲੇ ਕਰਨ ਦੇ ਬਾਵਜੂਦ ਵੀ ਜਿਹੜੇ ਕੁਝ ਲਾਲਚੀ ਲੋਕ ਹੈ ਚਾਇਨਾ ਡੋਰ ਵੇਚਣ ਵਾਲੇ, ਉਹ ਧੜੱਲੇ ਨਾਲ ਵੇਚ ਰਹੇ ਹੈਗੇ, ਪਰ ਜੈਤੋ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਪੁਲਿਸ ਵੱਲੋਂ ਇੱਕ ਪਹਿਲ ਕਦਮੀ ਕੀਤੀ ਜਾ ਰਹੀ ਹੈਗੀ, ਉਹ ਕੀ ਹੈ? ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ। ਡੀਐਸਪੀ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਕੀ ਪਹਿਲ ਕਦਮੀ ਕੀਤੀ ਜਾ ਰਹੀ ਹੈ ਜੈਤੋ ਪੁਲਿਸ ਵੱਲੋਂ ਚਾਇਨਾ ਡੋਰ ਨੂੰ ਲੈ ਕੇ?
ਜਿਸ ਤਰ੍ਹਾਂ ਕਿ ਆਪ ਜਾਣਦੇ ਹੋ ਕਿ ਸਾਡੇ ਮਾਨਯੋਗ ਸ਼੍ਰੀਮਤੀ ਪ੍ਰਗਿਆ ਜੈਨ ਐਸਐਸਪੀ ਫਰੀਦਕੋਟ ਜੀ ਵੱਲੋਂ ਹਦਾਇਤਾਂ ਜਾਰੀ ਹੋਈਆਂ ਹਨ ਕਿ ਚਾਈਨਾ ਡੋਰ ਬਿਲਕੁਲ ਨਹੀਂ ਵਿਕਣੀ ਚਾਹੀਦੀ। ਅਸੀਂ ਗਾਹੇ ਬਗਾਹੇ ਇਹਨਾਂ 'ਤੇ ਰੇਡ ਵੀ ਮਾਰਦੇ ਹਾਂ ਅਤੇ ਆਪਣੀ ਮੋਡਸ ਆਪਰੈਂਡੀ ਚੇਂਜ ਵੀ ਕੀਤੀ ਆ। ਉਹਦੇ ਵਿੱਚ ਆਪਾਂ ਬੱਚਿਆਂ ਨੂੰ ਵੀ ਭੇਜਾਂਗੇ, ਆਪਣੇ ਮੁਲਾਜ਼ਮ ਸਿਵਲ 'ਚ ਵੀ ਜਾਣਗੇ। ਜੇ ਕਿਸੇ ਕੋਲੋਂ ਚਾਈਨਾ ਡੋਰ ਬਰਾਮਦ ਹੁੰਦੀ ਆ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਬਿਲਕੁਲ ਜੀ। ਸਰ, ਪੁਲਿਸ ਵੱਲੋਂ ਮਤਲਬ ਕਿ ਲਗਾਤਾਰ ਜਿਹੜੇ ਹੈਗੇ ਉਪਰਾਲੇ ਕੀਤੇ ਜਾ ਰਹੇ, ਪਰ ਫਿਰ ਵੀ ਲਾਲਚੀ ਲੋਕ ਕੁਝ ਜਿਹੜੇ ਹੈਗੇ ਆ ਵਿਕਰੇਤਾ, ਉਹ ਮਤਲਬ ਕਿ ਵੇਚਣੋਂ ਬਾਜ਼ ਨਹੀਂ ਆ ਰਹੇ। ਕੀ ਉਹ
ਇਹ ਕੁਛ ਲਾਲਚੀ ਲੋਕ ਹੈਗੇ, ਥੋੜ੍ਹੇ ਜਿਹੇ ਆਪਣੇ ਮੁਨਾਫੇ ਵਾਸਤੇ ਇਹ ਮਨੁੱਖੀ ਜਾਨਾਂ ਨਾਲ ਖਿਲਵਾੜ ਕਰ ਰਹੇ ਆ। ਜਿੱਦਾਂ ਤੁਸੀਂ ਦੇਖਦੇ ਹੋ ਕਿ ਕਈ ਵਾਰੀ ਐਕਟਿਵਾ 'ਤੇ ਜਾਂਦੇ ਆ, ਕਿਸੇ ਬੱਚੇ ਦੇ, ਔਰਤ ਦੇ ਜਾਂ ਕਿਸੇ ਆਦਮੀ ਦੇ, ਕਿਸੇ ਦੇ ਵੀ ਜਾਂਦੇ ਆ, ਗਲ ਦੇ ਵਿੱਚ ਚਾਈਨਾ ਡੋਰ ਜਿਹੜੀ ਲੱਗ ਜਾਂਦੀ ਆ ਅਤੇ ਉਹਨਾਂ ਕਈ ਕੈਜੁਅਲਟੀ ਵੀ ਹੋਈਆਂ। ਅਸੀਂ ਚਾਹੁੰਦੇ ਹਾਂ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਜਾਨਵਰ, ਪੰਛੀ, ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ।
ਬਿਲਕੁਲ ਜੀ।
ਅਤੇ ਮੇਰੀ ਇਹਨਾਂ ਨੂੰ ਸਖਤ ਵਾਰਨਿੰਗ ਆ, ਜਿਹੜੇ ਚਾਈਨਾ ਡੋਰ ਵੇਚਦੇ ਆ, ਜੇ ਇਹਨਾਂ ਦੇ ਕੋਲੋਂ ਚਾਈਨਾ ਡੋਰ ਬਰਾਮਦ ਹੋ ਗਈ ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਉਹਨਾਂ ਨੂੰ ਕੋਈ ਬਖਸ਼ਿਆ ਨਹੀਂ ਜਾਵੇਗਾ ਜੀ?
ਬਿਲਕੁਲ ਨਹੀਂ ਬਖਸ਼ਿਆ ਜਾਵੇਗਾ ਜੀ।
ਜੀ, ਜਦੋਂ ਡੀਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀ ਵੀ ਇੱਕ ਜਿਹੜੀ ਕਿ ਪਹਿਲ ਕਦਮੀ ਕਰਦੇ ਹੋਏ ਛੋਟੇ ਛੋਟੇ ਜਿਹੜੇ ਹੈਗੇ ਬੱਚਿਆਂ ਨੂੰ ਗ੍ਰਾਹਕ ਬਣਾ ਕੇ ਭੇਜਿਆ ਜਾਵੇਗਾ ਤੇ ਨਾਲ ਜਿਹੜੀ ਹੈਗੀ ਸਿਵਲ ਵਰਦੀ ਦੇ ਵਿੱਚ ਪੁਲਿਸ ਜਾਏਗੀ। ਜੇ ਕੋਈ ਵੇਚਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਸਖਤ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਵੇਗੀ, ਉਹਨਾਂ ਨੂੰ ਜਿਹੜਾ ਹੈਗਾ ਨਹੀਂ ਬਖਸ਼ਿਆ ਜਾਵੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਵਿਪਨ ਗੋਇਲ, DainikSavera TV, Jaito.